Waheguru ji ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਤੁਹਾਨੂੰ ਵੀ ਪਤਾ ਹੈ ਕਿ ਕੁਝ ਸਮੇਂ ਪਹਿਲਾਂ Bibi Rajni Movie theatre ਵਿੱਚ ਬਹੁਤ ਚੱਲ ਰਹੀ ਹੈ। ਕੀ ਤੁਹਾਨੂੰ ਵੀ ਪਤਾ ਹੈ ਬੀਬੀ ਰਜਨੀ ਦਾ ਅਸਲੀ ਇਤਿਹਾਸ ਕੀ ਹੈ? ਆਓ ਸਾਰੇ ਬੀਬੀ ਰਜਨੀ ਦਾ ਅਸਲੀ ਇਤਿਹਾਸ ਜਾਣਦੇ ਹਾਂ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ। ਪੱਟੀ ਕਸਬੇ ਵਿੱਚ ਵਸਦੀ ਕਰੋੜਾਂ ਜਾਤੀ ਦਾ ਸ਼ਾਹੂਕਾਰ ਰਹਿੰਦਾ ਸੀ, ਜਿਸ ਦਾ ਨਾਮ ਸੀ ਦੁਨੀ ਚੰਦ। ਦੁਨੀ ਚੰਦ ਦਾ ਇਲਾਕੇ ਵਿੱਚ ਬਹੁਤ ਨਾਮ ਤੇ ਰੁਤਬਾ ਸੀ। ਉਸ ਕੋਲ ਬਹੁਤ ਪੈਸਾ ਤੇ ਜਾਇਦਾਦ ਸੀ, ਕਿਉਂਕਿ ਉਸ ਸਮੇਂ ਉਹ ਸ਼ਾਹੀ ਸਰਕਾਰ ਦਾ ਲਗਾਨ ਨੂੰ ਵਸੂਲ ਕਰਦਾ ਹੁੰਦਾ ਸੀ। ਦੁਨੀ ਚੰਦ ਦਾ ਇੱਕ ਪਰਿਵਾਰ ਵੀ ਸੀ। ਉਸਦੇ ਕੋਲ ਛੇ ਧੀਆਂ ਸਨ ਅਤੇ ਉਸਦਾ ਕੋਈ ਪੁੱਤਰ ਨਹੀਂ ਸੀ। ਪੁੱਤਰ ਦੀ ਦਾਤ ਲਈ ਉਹ ਮਿੰਨਤਾਂ ਤਰਲੇ ਕਰਦਾ ਰਹਿੰਦਾ ਸੀ, ਪਰ ਰੱਬ ਨੇ ਉਸਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ। ਛੇ ਧੀਆਂ ਦੇ ਜਨਮ ਤੋਂ ਬਾਅਦ ਉਸਦੀ ਪਤਨੀ ਨੇ ਸੱਤਵੇਂ ਬੱਚੇ ਨੂੰ ਜਨਮ ਦੇਣਾ ਸੀ, ਤਾਂ ਦੁਨੀ ਚੰਦ ਨੇ ਉਸ ਸਮੇਂ ਬਹੁਤ ਦਾਨ ਪੁੰਨ, ਹਵਨ ਕਰਵਾਏ, ਮੰਦਰਾਂ ਮਸਜਿਦਾਂ ਵਿੱਚ ਵੱਡੇ ਵੱਡੇ ਚੜ੍ਹਾਵੇ ਚੜ੍ਹਾਏ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਛੇ ਧੀਆਂ ਤੋਂ ਬਾਅਦ ਇੱਕ ਵਾਰ ਫਿਰ ਸੱਤਵੀਂ ਬੱਚੀ ਨੇ ਜਨਮ ਲਿਆ। ਉਸ ਬੱਚੀ ਦਾ ਨਾਂ ਬੀਬੀ ਰਜਨੀ ਰੱਖਿਆ। ਸੋ ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦ ਦਾ ਰੱਬ ਤੋਂ ਭਰੋਸਾ ਉੱਠ ਗਿਆ। ਉਸਨੇ ਆਪਣੇ ਇਲਾਕੇ ਦੇ ਮਸਜਿਦਾਂ ਮੰਦਰ ਬੰਦ ਕਰਵਾ ਦਿੱਤੇ। ਜਿਹੜਾ ਵੀ ਰੱਬ ਦੀ ਪੂਜਾ ਕਰਦਾ, ਉਸ ਨੂੰ saza ਦਿੱਤੀ ਜਾਣ ਲੱਗੀ। ਉਹ ਆਪਣੇ ਆਪ ਨੂੰ ਰੱਬ ਅਖਵਾਉਣ ਲੱਗਾ। ਲੋਕ ਡਰਦੇ ਉਸ ਨੂੰ ਕੁਝ ਨਾ ਸੀ ਕਹਿੰਦੇ। ਸਮਾਂ ਲੰਘਿਆ, ਬੀਬੀ ਰਜਨੀ ਜਵਾਨ ਹੋ ਗਈ। ਬੀਬੀ ਰਜਨੀ ਬਚਪਨ ਤੋਂ ਹੀ ਰੱਬ ਦਾ ਨਾਮ ਜਪਦੀ ਸੀ। ਦੁਨੀ ਚੰਦ ਨੂੰ ਇਹ ਗੱਲ ਬਿਲਕੁਲ ਪਸੰਦ ਨਹੀਂ ਸੀ। ਦੁਨੀ ਚੰਦ ਬੀਬੀ ਰਜਨੀ ਤੋਂ ਬਹੁਤ ਗੁੱਸਾ ਕਰਦਾ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਦੁਨੀ ਚੰਦ ਨੇ ਆਪਣੇ ਛੇ ਧੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਣ ਲੱਗਾ, ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ, ਕਿਸ ਦਾ ਦਿੱਤਾ ਪਹਿਨਦੇ ਹੋ? ਤਾਂ ਦੁਨੀ ਚੰਦ ਛੇ ਧੀਆਂ ਨੇ ਇਸ ਸਵਾਲ ਦਾ ਜਵਾਬ ਦਿੱਤਾ। ਦੁਨੀ ਚੰਦ ਦੀ ਧੀਆਂ ਨੇ ਜਵਾਬ ਦਿੱਤਾ, ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ, ਤੁਹਾਡਾ ਦਿੱਤਾ ਪਹਿਨਦੀਆਂ ਹਨ। ਇਹ ਜਿਹੜੇ ਸੋਨੇ ਦੇ ਗਹਿਣੇ ਦਿੱਤੇ ਹਨ, ਇਹ ਵੀ ਤੁਹਾਡੇ ਦਿੱਤੇ ਹੋਏ ਹਨ। ਪਰ ਰਜਨੀ ਨੇ ਉਸ ਗੱਲ ਦਾ ਕੁਝ ਵੀ ਜਵਾਬ ਨਾ ਦਿੱਤਾ। ਤਾਂ ਦੁਨੀ ਚੰਦ ਨੇ ਰਜਨੀ ਨੂੰ ਉਹ ਸਵਾਲ ਫਿਰ ਤੋਂ ਪੁੱਛਿਆ। ਰਜਨੀ ਨੇ ਫਿਰ ਜਵਾਬ ਦਿੱਤਾ, ਪਿਤਾ ਜੀ, ਭੈਣਾਂ ਝੂਠ ਬੋਲ ਰਹੀਆਂ ਹਨ। ਅਸੀਂ ਸਾਰੇ ਤਾਂ ਰੱਬ ਦਾ ਦਿੱਤਾ ਖਾਂਦੀਆਂ ਹਨ, ਰੱਬ ਦਾ ਦਿੱਤਾ ਪਹਿਨਦੀਆਂ ਹਨ। ਰੱਬ ਤਾਂ ਪੱਥਰਾਂ ਵਿੱਚ ਵੀ ਜੀਵਾਂ ਨੂੰ ਖਾਣ ਨੂੰ ਦਿੰਦਾ ਹੈ। ਇਸ ਸੰਸਾਰ ਤੇ ਸਾਰੇ ਰੱਬ ਦਾ ਦਿੱਤਾ ਹੀ ਖਾਂਦੇ ਹਨ ਤੇ ਤੁਸੀਂ ਵੀ ਰੱਬ ਦਾ ਦਿੱਤਾ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ। ਰਜਨੀ ਦਾ ਇਹ ਸਵਾਲ ਸੁਣ ਕੇ ਦੁਨੀ ਚੰਦ ਨੂੰ ਬਹੁਤ ਗੁੱਸਾ ਆਉਂਦਾ ਹੈ। ਫਿਰ ਦੁਨੀ ਚੰਦ ਰਜਨੀ ਨੂੰ ਕਹਿੰਦਾ ਹੈ, ਜੇ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਹੈ ਤਾਂ ਮੈਂ ਦੇਖਦਾ ਰੱਬ ਤੈਨੂੰ ਕਿੰਨਾ ਦਿੰਦਾ ਹੈ। ਫਿਰ ਅੱਗੇ ਕੀ ਹੁੰਦਾ ਹੈ? ਗੁੱਸੇ ਵਿੱਚ ਆ ਕੇ ਦੁਨੀ ਚੰਦ ਰਜਨੀ ਦਾ ਰਿਸ਼ਤਾ ਗੁੱਸੇ ਵਿੱਚ ਕੋਹੜੀ ਨਾਲ ਕਰਵਾ ਦਿੰਦਾ ਹੈ। ਪਰ ਕਿਸੇ ਨੂੰ ਨਹੀਂ ਪਤਾ ਕਿ ਰਜਨੀ ਦਾ ਰਿਸ਼ਤਾ ਕਿਸ ਨਾਲ ਕਰਵਾਇਆ ਹੈ। ਸਾਰੇ ਸੋਚਦੇ ਹੋਣੇ ਕਿ ਇੰਨੇ ਵੱਡੇ ਘਰ ਦੀ ਧੀ ਦਾ ਰਿਸ਼ਤਾ ਕਿਸੇ ਸ਼ਾਹੂਕਾਰ ਨਾਲ ਹੀ ਹੋਇਆ ਹੋਣਾ। ਤਾਂ ਰਜਨੀ ਦੇ ਵਿਆਹ ਦੀ ਤਾਰੀਖ ਰੱਖ ਦਿੱਤੀ। ਦੁਨੀ ਚੰਦ ਨੇ ਆਪਣੀ ਸੱਤਵੀਂ ਬੇਟੀ ਰਜਨੀ ਦੇ ਵਿਆਹ ਵਿੱਚ ਸਾਰਿਆਂ ਨੂੰ ਸੱਦਾ ਦਿੰਦਾ ਹੈ। ਸਾਰੇ ਪਿੰਡ ਦੇ ਖੁਸ਼ੀ-ਖੁਸ਼ੀ ਸੋਹਣੇ ਕੱਪੜੇ ਸਵਾਉਂਦੇ ਤੇ ਕੁਝ ਸਮੇਂ ਬਾਅਦ ਵਿਆਹ ਦੀ ਤਾਰੀਖ ਆ ਜਾਂਦੀ ਹੈ। ਸਾਰੇ ਨਵੇਂ-ਨਵੇਂ ਕੱਪੜੇ ਪਾਉਂਦੇ ਹਨ ਤੇ ਦੁਨੀ ਚੰਦ ਦੀ ਹਵੇਲੀ ਵਿੱਚ ਆ ਜਾਂਦੇ ਹਨ ਤੇ ਕਹਿੰਦੇ ਹਨ, ਇੱਥੇ ਤਾਂ ਕੋਈ ਵਿਆਹ ਦਾ ਪ੍ਰਬੰਧ ਲੱਗ ਹੀ ਨਹੀਂ ਰਿਹਾ। ਜਦੋਂ Bibi Rajni ਤਿਆਰ ਹੋ ਕੇ ਆਉਂਦੀ ਹੈ ਤਾਂ ਸਾਰੇ ਖੁਸ਼ ਹੋ ਜਾਂਦੇ ਹਨ। ਫਿਰ ਜਦੋਂ ਮੁੰਡੇ ਨੂੰ ਬੁਲਾਇਆ ਜਾਂਦਾ ਹੈ ਤਾਂ ਦੇਖਦੇ ਹਨ ਇਹ ਤਾਂ ਕੋਈ ਕੋਹੜੀ ਹੈ। ਤਾਂ ਗੁੱਸੇ ਵਿੱਚ ਦੁਨੀ ਚੰਦ ਬੋਲਿਆ, ਇਹ ਹੀ ਇਸ ਦੀ saza ਹੈ, ਇਹ ਮੁੰਡਾ ਹੈ ਜਿਸ ਦਾ ਵਿਆਹ ਰਜਨੀ ਨਾਲ ਹੋਣਾ ਹੈ। ਤਾਂ ਸਾਰੇ ਪਿੰਡ ਵਿੱਚ ਜਿਹੜੇ ਲੋਕ ਰਹਿੰਦੇ ਸੀ, ਪਿੰਡ ਵਾਸੀ ਸੀ, ਦੇਖ ਕੇ ਹੈਰਾਨ ਹੋ ਗਏ। ਰਜਨੀ ਦੀ ਮਾਂ ਨੇ ਹੱਥ ਵੀ ਜੋੜੇ, ਨਾ ਕਰੋ ਇੱਦਾਂ, ਬਹੁਤ ਗਲਤ ਹੈ, ਇਸ ਦੀ ਮੁਆਫੀ ਮੈਂ ਮੰਗਦੀ ਹਾਂ।
ਤਾਂ ਬੀਬੀ ਰਜਨੀ ਦੀ ਆਵਾਜ਼ ਆਉਂਦੀ ਹੈ, ਮਾਂ, ਜੋ ਮੇਰੇ ਕਰਮਾਂ ਦਾ ਲੇਖਾ ਹੈ ਉਹ ਰੱਬ ਦਾ ਭਾਣਾ ਮੰਨ ਕੇ ਚੱਲਣਾ ਪੈਣਾ। ਸਾਰੇ ਖਾਮੋਸ਼ ਹੋ ਗਏ। ਵਿਕਰਮ ਦੱਤ ਜਿਹੜਾ ਕੋਹੜੀ ਸੀ, ਉਹ ਲੋਕਾਂ ਤੋਂ ਭੀਖ ਮੰਗ ਕੇ ਖਾਣਾ ਖਾਂਦਾ ਸੀ। ਉਸਦੇ ਕੋਲ ਕੋਈ ਨਹੀਂ ਰੁਕਦਾ ਸੀ। ਫਿਰ ਬੀਬੀ ਰਜਨੀ ਦਾ ਕੋਹੜੀ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਸਾਰਿਆਂ ਨੂੰ ਬਹੁਤ ਦੁੱਖ ਹੋਇਆ। ਫਿਰ ਰਜਨੀ ਦਾ ਕੋਹੜੀ ਦਾ ਹੱਥ ਫੜਾ ਕੇ ਕਿਹਾ ਦੁਨੀ ਚੰਦ ਨੇ, ਹੁਣ ਤੂੰ ਤੇ ਇਹ ਕੋਹੜੀ ਪੱਟੀ ਰਿਆਸਤ ਤੋਂ ਦੂਰ ਚਲੇ ਜਾਣ। ਬੀਬੀ ਰਜਨੀ ਆਪਣੇ ਪਿਤਾ ਦੀ ਗੱਲ ਨੂੰ ਮੰਨ ਲੈਂਦੀ ਹੈ। ਬੀਬੀ ਰਜਨੀ ਨੇ ਆਪਣੇ ਪਤੀ ਨੂੰ ਛੋਟੀ ਜਿਹੀ ਰੇਹੜੀ ਤੇ ਬਿਠਾਇਆ ਤੇ ਰੱਬ ਦਾ ਭਾਣਾ ਮੰਨ ਕੇ ਇੱਥੋਂ ਚਲੀ ਜਾਂਦੀ ਹੈ। ਰੇਹੜੀ ਤੇ ਰੱਸੀ ਬੰਨ੍ਹੀ ਹੋਈ ਖਿੱਚ ਕੇ ਪਿੰਡ-ਪਿੰਡ ਘੁੰਮਣ ਲੱਗ ਗਈ ਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗ ਗਈ। ਉਹ ਰੱਬ ਨੂੰ ਰੋਜ਼ ਅਰਦਾਸ ਕਰਦੀ ਹੈ ਕਿ ਹੇ ਪਰਮਾਤਮਾ, ਅਸੀਂ ਤੇਰਾ ਦਿੱਤਾ ਹੀ ਖਾਂਦੇ ਹਾਂ, ਜੇ ਮੰਗ ਕੇ ਸੁੱਕੀ ਰੋਟੀਆਂ ਖਵਾਉਣ ਦੀ ਤੇਰੀ ਮਰਜ਼ੀ ਹੈ ਤਾਂ ਮੈਂ ਉਸ ਵਿੱਚ ਵੀ ਰਾਜ਼ੀ ਹਾਂ। ਮੇਰੇ ਇਸ ਕੋਹੜੀ ਪਤੀ ਨੂੰ ਤੰਦਰੁਸਤੀ ਬਖਸ਼ੋ, ਮੈਂ ਸਾਰੀ ਉਮਰ ਇੱਦਾਂ ਹੀ ਸੇਵਾ ਕਰਾਂਗੀ। ਇਹ ਹੁਣ ਮੇਰੇ ਸੰਜੋਗ ਵਿੱਚ ਹੈ। ਖਾਣ ਨੂੰ ਜੋ ਵੀ ਮਿਲਦਾ, ਪਹਿਲਾਂ ਆਪਣੇ ਪਤੀ ਨੂੰ ਖਵਾਉਂਦੀ, ਫਿਰ ਆਪ ਖਾਂਦੀ ਸੀ। ਰੁੱਖੀ ਮਿੱਸੀ ਖਾ ਕੇ ਵੀ ਪਰਮਾਤਮਾ ਦਾ ਸ਼ੁਕਰ ਕਰਦੀ। ਇਸ ਦੌਰਾਨ ਉਹਨਾਂ ਨੇ ਬਹੁਤ ਤੀਰਥ ਅਸਥਾਨਾਂ ਤੇ ਯਾਤਰਾਵਾਂ ਕੀਤੀਆਂ ਤਾਂ ਜੋ ਉਸਦਾ ਪਤੀ ਭਗਵਾਨ ਦੀ ਕਿਰਪਾ ਨਾਲ ਠੀਕ ਹੋ ਜਾਵੇ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਇਸ ਤਰ੍ਹਾਂ ਉਹ ਪਿੰਡ ਘੁੰਮਦੇ ਘੁੰਮਦੇ ਚੱਕ ਰਾਮਦਾਸ ਪਹੁੰਚ ਗਏ, ਜਿਸ ਨੂੰ ਅੱਜ ਅੰਮ੍ਰਿਤਸਰ ਆਖਦੇ ਹਨ। ਉਸ ਸਮੇਂ ਕੇਵਲ ਉੱਥੇ ਪਾਣੀ ਦੀ ਛੱਪੜੀ ਹੁੰਦੀ ਸੀ। ਇਹ ਦੋਨੋਂ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ। ਛੱਪੜੀ ਦੇ ਕੰਢੇ ਇੱਕ ਬੇਰੀ ਦਾ ਦਰੱਖਤ ਸੀ। ਰਜਨੀ ਨੇ ਆਪਣੇ ਪਤੀ ਨੂੰ ਬੇਰੀ ਦੇ ਥੱਲੇ ਛਾਂ ਤੇ ਬਿਠਾ ਦਿੱਤਾ ਤੇ ਰਜਨੀ ਖਾਣ ਵਾਸਤੇ ਕੁਝ ਮੰਗਣ ਲਈ ਤੁਰ ਪਈ। ਜਿਹੜੀ ਬੇਰੀ ਹੇਠਾਂ ਪਿੰਗਲਾ ਪਤੀ ਬੈਠਾ ਸੀ, ਉੱਥੇ ਬਹੁਤ ਸਾਰੇ ਕਾਂ ਬੈਠੇ ਹੋਏ ਸੀ। ਕਾਂ ਬਹੁਤ ਰੌਲਾ ਪਾ ਰਹੇ ਸੀ। ਕਈ ਕਾਂ ਛੱਪੜਾਂ ਵਿੱਚ ਚੁੱਭੀਆਂ ਮਾਰ ਰਹੇ ਸੀ। ਉਸਦਾ ਪਤੀ ਵੀ ਦੇਖਦਾ ਹੈ, ਜਿਹੜੇ ਕਾਂ ਪਾਣੀ ਵਿੱਚ ਚੁੱਭੀਆਂ ਮਾਰ ਰਹੇ ਹਨ, ਉਹ ਚਿੱਟੇ ਹੋ ਕੇ ਨਿਕਲ ਰਹੇ ਸੀ ਤੇ ਹੰਸ ਬਣ ਕੇ ਨਿਕਲ ਰਹੇ ਸੀ। ਰਜਨੀ ਦਾ ਪਤੀ ਕਿੰਨਾ ਚਿਰ ਇਹ ਰੌਚਕ ਦੇਖਦਾ ਰਹਿੰਦਾ ਹੈ। ਉਹ ਹੈਰਾਨ ਸੀ, ਕਿਸ ਤਰ੍ਹਾਂ ਖੇਡ ਰਚੀ ਜਾ ਰਹੀ ਹੈ, ਕਾਲੇ ਕਾਂ ਚਿੱਟੇ ਕਿਵੇਂ ਹੋ ਰਹੇ ਹਨ, ਇਹ ਛੱਪੜੀ ਵਿੱਚ ਕੋਈ ਤਾਂ ਗੱਲ ਹੈ। ਉਸ ਦੇ ਮਨ ਵਿੱਚ ਆਇਆ, ਜੇ ਮੈਂ ਇਸ ਛੱਪੜੀ ਵਿੱਚ ਇਸ਼ਨਾਨ ਕਰਾਂ ਕਿ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਵੇ। ਤਾਂ ਉਹ ਪਰਮਾਤਮਾ ਦਾ ਨਾਂ ਲੈ ਕੇ ਰੁੜ੍ਹਦਾ ਫਿਰਦਾ ਛੱਪੜੀ ਦੇ ਕੰਢੇ ਜਾ ਪਹੁੰਚਾ। ਉਸ ਨੂੰ ਡਰ ਸੀ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ, ਕਿਤੇ ਉਹ ਪਾਣੀ ਵਿੱਚ ਡੁੱਬ ਨਾ ਜਾਏ। ਸੋ ਬੇਰੀ ਦੇ ਟਾਹਣੀ ਫੜ ਕੇ ਛੱਪੜ ਵਿੱਚ ਚੁੱਭੀ ਮਾਰ ਦਿੰਦਾ ਹੈ ਰੱਬ ਦਾ ਨਾਂ ਲੈ ਕੇ। ਜਦੋਂ ਪਾਣੀ ਉਸਦੇ ਜ਼ਖਮਾਂ ਨੂੰ ਲੱਗਿਆ ਤਾਂ ਅਲੌਕਿਕ ਭਾਣਾ ਵਰਤਿਆ, ਉਸਦੇ ਸਾਰੇ ਜ਼ਖਮ ਮਿਟ ਗਏ। ਉਸ ਦਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ। ਕੋਹੜ ਨਾਲ ਹੋਏ ਸਾਰੇ ਜ਼ਖਮ ਵੀ ਠੀਕ ਹੋ ਚੁੱਕੇ ਸੀ। ਆਪਣੇ ਸਰੀਰ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਪਰਮਾਤਮਾ ਦਾ ਧੰਨਵਾਦ ਕੀਤਾ। ਫਿਰ ਉਹ ਛੱਪੜ ਦੇ ਕੰਢੇ ਤੇ ਬੈਠ ਰਜਨੀ ਨੂੰ ਉਡੀਕਣ ਲੱਗਾ। ਜਦੋਂ ਰਜਨੀ ਆਈ, ਉਹ ਆਪਣੇ ਪਿੰਗਲੇ ਪਤੀ ਨੂੰ ਨਾ ਦੇਖ ਕੇ ਹੈਰਾਨ ਹੋ ਗਈ ਤੇ ਡਰ ਗਈ। ਉਹ ਆਪਣੇ ਪਤੀ ਦੀ ਥਾਂ ਹੋਰ ਨੌਜਵਾਨ ਨੂੰ ਵੀ ਦੇਖ ਕੇ ਡਰ ਗਈ, ਕਿਉਂਕਿ ਉਹ ਡਰ ਗਈ ਸੀ। ਰਜਨੀ ਦੇ ਮਨ ਵਿੱਚ ਸੀ ਕਿ ਇਸ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਕਿ ਉਹ ਰਜਨੀ ਦਾ ਵਾਰਸ ਬਣ ਕੇ ਰਹਿ ਸਕੇ। ਰਜਨੀ ਉਸਦੇ ਕੋਲ ਗਈ ਤੇ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ? ਤੇ ਰਜਨੀ ਦੇ ਪਤੀ ਨੇ ਕਿਹਾ, ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਤੇਰਾ ਉਹੀ ਕੋਹੜੀ ਪਤੀ ਹਾਂ। ਪਰ ਰਜਨੀ ਨੂੰ ਯਕੀਨ ਨਾ ਹੋਇਆ। ਰਜਨੀ ਕਹਿਣ ਲੱਗੀ, ਮੇਰਾ ਪਤੀ ਸਿਹਤ ਦਾ ਰੋਗੀ ਸੀ, ਉਹ ਤਾਂ ਤੁਰ ਵੀ ਨਹੀਂ ਸਕਦਾ, ਤੂੰ ਕੋਈ ਹੋਰ ਹੈ, ਤੂੰ ਸੱਚ ਦੱਸ, ਤੂੰ ਕੋਈ ਹੋਰ ਹੀ ਹੈ ਨਾ? ਫਿਰ ਰਜਨੀ ਦੇ ਪਤੀ ਨੇ ਕਿਹਾ, ਤੂੰ ਸ਼ੱਕ ਨਾ ਕਰ, ਤੇਰੀ ਸੇਵਾ ਤੇ ਤੇਰੇ ਰੱਬ ਨੇ ਭਰੋਸਾ ਕਰਕੇ ਉਸ ਪਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ। ਰਜਨੀ ਫਿਰ ਵੀ ਨਾ ਮੰਨੀ, ਕਹਿਣ ਲੱਗੀ, ਤੂੰ ਕੋਈ ਹੋਰ ਹੈ, ਕਾਤਲ ਹੈ, ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਰਜਨੀ ਉੱਚੀ ਉੱਚੀ ਰੋਣ ਲੱਗ ਪਈ। ਰਜਨੀ ਦੇ ਪਤੀ ਨੂੰ ਯਾਦ ਆਇਆ, ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ, ਉਹ ਇੱਕ ਹੱਥ ਨਾਲ ਬੇਰੀ ਦੀ ਟਾਹਣੀ ਨੂੰ ਫੜਿਆ ਸੀ।
ਤੇ ਉਸ ਹੱਥ ਦਾ ਜ਼ਖਮ ਉਸੇ ਤਰ੍ਹਾਂ ਸੀ। ਉਸਨੇ ਉਹ ਕੋਹੜ ਵਾਲਾ ਹੱਥ ਰਜਨੀ ਨੂੰ ਦਿਖਾਇਆ ਤੇ ਰਜਨੀ ਨੂੰ ਨਾਲ ਲੈ ਜਾ ਕੇ ਉਸ ਹੱਥ ਨੂੰ ਪਾਣੀ ਵਿੱਚ ਡੁਬੋਇਆ ਤੇ ਬਾਹਰ ਕੱਢਿਆ ਤਾਂ ਹੱਥ ਦਾ ਜ਼ਖਮ ਬਿਲਕੁਲ ਠੀਕ ਹੋ ਚੁੱਕਾ ਸੀ। ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਹੋ ਗਈ ਤੇ ਪਰਮਾਤਮਾ ਦਾ ਸ਼ੁਕਰ ਕਰਨ ਲੱਗ ਗਈ। ਸੋ ਉਸ ਤੋਂ ਬਾਅਦ ਇਸ ਬੇਰੀ ਦਾ ਨਾਮ ਦੁੱਖ ਭੰਜਨੀ ਬੇਰੀ ਕਿਹਾ ਜਾਣ ਲੱਗਾ। ਇਹ ਬੇਰੀ ਅੱਜ ਵੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ ਸਥਿਤ ਹੈ, ਜਿੱਥੇ ਲੋਕ ਅੱਜ ਵੀ ਇਸ਼ਨਾਨ ਕਰਦੇ ਹਨ ਤੇ ਦਰਸ਼ਨ ਵੀ ਕਰਦੇ ਹਨ। ਇੱਥੇ ਜਿਹੜਾ ਸੱਚੀ ਸ਼ਰਧਾ ਨਾਲ ਜਾਂਦਾ ਹੈ, ਉਸਦੇ ਰੋਗ ਠੀਕ ਹੋ ਜਾਂਦੇ ਹਨ ਇਸ਼ਨਾਨ ਕਰਕੇ। ਇੱਕ ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਬੁਰੀ ਤਰ੍ਹਾਂ ਬਿਮਾਰ ਹੋ ਚੁੱਕਾ ਸੀ। ਉਸਦਾ ਸਾਰਾ ਧਨ ਲੁਟੇਰਿਆਂ ਤੇ ਡਾਕੂਆਂ ਨੇ ਲੁੱਟ ਲਿਆ। ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਉਹਨੂੰ ਵੀ ਯਕੀਨ ਹੋਣ ਲੱਗਾ ਸੀ ਕਿ ਸਾਰੇ ਰੱਬ ਦਾ ਦਿੱਤਾ ਖਾਂਦੇ ਹਨ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਸਮੇਂ ਪਹਿਲਾਂ ਬੀਬੀ ਰਜਨੀ ਫਿਲਮ ਰਿਲੀਜ਼ ਹੋਈ ਹੈ। ਇਸ ਫਿਲਮ ਵਿੱਚ ਬੀਬੀ ਰਜਨੀ ਦਾ ਕਿਰਦਾਰ ਰੂਪੀ ਗਿੱਲ ਨੇ ਨਿਭਾਇਆ ਹੈ ਤੇ ਦੂਜੀ ਜਿਹੜਾ ਦੁਨੀ ਚੰਦ ਸੀ, ਉਸ ਦਾ ਕਿਰਦਾਰ ਜਗਰਾਜ ਸਿੰਘ ਨੇ ਨਿਭਾਇਆ ਹੈ। ਇਹ ਫਿਲਮ ਬਹੁਤ ਦਿਲਚਸਪ ਇਤਿਹਾਸਿਕ ਫਿਲਮ ਹੈ। ਜਿਸ ਨੇ ਇਹ ਫਿਲਮ ਦੇਖੀ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।